ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਯੁਗ ਵਿੱਚ ਗੁਰੂ ਨਾਨਕ ਦਾ ਪਹਿਰਾ। ਬਾਬਾ ਜੀ ਦੇਹਰਾਦੂਨ ਪੌਂਦੇ ਜੰਗਲ ਵਿੱਚ ਬਿਰਾਜਮਾਨ ਹਨ। ਹਾੜ ਦੀ ਪੁੰਨਿਆ ਦੇ ਦਿਨ ਆ ਗਏ। ਸੰਗਤਾਂ ਦੂਰੋਂ ਦੂਰੋਂ ਹਜ਼ੂਰ ਦੇ ਦਰਸ਼ਨ ਕਰਨ ਵਾਸਤੇ ਆ ਰਹੀਆਂ ਹਨ, ਕਿਉਂਕਿ ਪੰਜਾਬ ਦਿੱਲੀ ਵਿੱਚ ਗਰਮੀ ਬਹੁਤ ਹੈ। ਸੰਗਤਾਂ ਮਨ ਤੇ ਤਨ ਦੀ ਠੰਡ ਪ੍ਰਾਪਤ ਕਰਨ ਵਾਸਤੇ ਹੁੰਮ ਹੁਮਾ ਕੇ ਆ ਰਹੀਆਂ ਹਨ। ਬਾਬਾ ਜੀ ਦੇ ਦਰਸ਼ਨ ਕਰਕੇ ਮਨ ਨੂੰ ਠੰਡ ਪ੍ਰਾਪਤ ਹੋਵੇਗੀ ਅਤੇ ਪਹਾੜੀ ਇਲਾਕਿਆਂ ਵਿੱਚ ਤਨ ਨੂੰ ਠੰਡ ਪ੍ਰਾਪਤ ਹੋਵੇਗੀ। ਭਾਈ ਗੁਰਦਾਸ ਜੀ ਕਬਿਤ। ਕੋਟਨ ਕੋਟਾਨ ਮਿਸ਼ਟਾਨ ਪਾਨ ਸੁਧਾ ਰਸ, ਪੁਜਨ ਨਾ ਸਾਧ ਮੁਖ ਮਧੁਰ ਬਚਨ ਕੋ। ਅਰਥ, ਕਰੋੜ ਕਰੋੜ ਕਿਸਮ ਦੇ ਖੱਟੇ ਮਿੱਠੇ ਤੁਰਸ ਖਾਣ ਪੀਣ ਦੇ ਸੰਸਾਰਕ ਪਦਾਰਥ ਮਿਲ ਜਾਣ ਤਾਂ ਉਹ ਸੰਤਾਂ ਦੇ ਮੂੰਹ ਤੋਂ ਨਿਕਲੇ ਹੋਏ ਬਚਨਾਂ ਦੀ ਮਿਠਾਸ ਦੇ ਬਰਾਬਰ ਨਹੀਂ ਪੁੱਜਦੇ ਹਨ, ਕਿਉਂਕਿ ਮਠਿਆਈਆਂ ਆਦਿ ਮਿੱਠੇ ਪਦਾਰਥਾਂ ਦੇ ਖਾਣ ਨਾਲ ਮਨ ਤੇ ਸਰੀਰ ਵਿੱਚ ਵਿਕਾਰ ਪੈਦਾ ਹੋ ਜਾਂਦੇ ਹਨ ਅਤੇ ਸੰਤਾਂ ਮਹਾਂਪੁਰਖਾਂ ਦੇ ਬਚਨਾਂ ਨੂੰ ਸੁਣ ਕੇ ਮਨ ਵਿੱਚ ਵਿਕਾਰਾਂ ਵੱਲੋਂ ਹਟ ਕੇ ਸ਼ੁਭ ਕਾਰ ਵਿਹਾਰ ਵਿੱਚ ਲੱਗ ਜਾਂਦਾ ਹੈ, ਜਿਸ ਕਰਕੇ ਲੋਕ ਪਰਲੋਕ ਵਿੱਚ ਮੁਖ ਉਜਲਾ ਹੁੰਦਾ ਹੈ। ਭਾਈ ਨੰਦ ਲਾਲ ਜੀ। ਜਿਉਂਦਾ ਕਰੇ ਮੁਰਦਿਆਂ ਤਾਈਂ ਜ਼ਰਾ ਜ਼ਰਾ ਮੁਸਕਰਾ ਕੇ, ਸੁੱਟੇ ਰਸ ਨੂੰ ਅੰਮ੍ਰਿਤ ਮੁਖ ਥੀਂ ਮੀਠੇ ਬਚਨ ਸੁਣਾ ਕੇ। ਸੀਤਲ ਸੁਗੰਧ ਚੰਦ ਚੰਦਨ ਕੋਟਾਨ ਕੋਟ, ਪੁਜਸ ਨ ਸਾਧ ਮਤ ਨਿਮਰਤਾ ਸਚਨ ਕੋ। ਕਰੋੜਾਂ ਅਤੇ ਕਰੋੜ ਕਿਸਮ ਦੀਆਂ ਠੰਡਕ ਤੇ ਸੁਗੰਧੀ ਵਾਲੀਆਂ ਚੰਦਨ ਤੇ ਚੰਦਰਮਾ ਆਦਿਕ ਵਸਤਾਂ ਹੋਣ ਤਾਂ ਵੀ ਸੰਤਾਂ ਦੇ ਉਪਦੇਸ਼ ਨਾਲ ਜੋ ਨਿਮਰਤਾ ਅਤੇ ਸੱਚਾਈ ਪ੍ਰਾਪਤ ਹੁੰਦੀ ਹੈ, ਉਸ ਦੇ ਬਰਾਬਰ ਨਹੀਂ ਪੁੱਜਦੀਆਂ ਹਨ। ਨਹਿ ਸੀਤਲੰ ਚੰਦਰ ਦੇਵ ਨਹਿ ਸੀਤਲੰ ਬਾਵਨ ਚੰਦਨਹਿ, ਨਹਿ ਸੀਤਲੰ ਸੀਤ ਰੁਤੇਨ ਨਾਨਕ ਸੀਤਲੰ ਸਾਧ ਸਵਜਨਹਿ। ਚੰਦਨ, ਚੰਦੂਆ ਤੇ ਸਰਦ ਰੁੱਤ ਨਾਲ ਸਰੀਰ ਨੂੰ ਠੰਡ ਜ਼ਰੂਰ ਪੁੱਜਦੀ ਹੈ, ਪਰ ਮਨ ਨੂੰ ਜੋ ਕਾਮ ਕ੍ਰੋਧ ਦੀ ਅੱਗ ਸਾੜ ਰਹੀ ਹੈ, ਉਸ ਦੀ ਗਰਮੀ ਇਹਨਾਂ ਨਾਲ ਨਹੀਂ ਮਿਟਦੀ। ਇਸ ਤਪਸ਼ ਨੂੰ ਮਿਟਾਉਣ ਵਾਲਾ ਹਰੀ ਦਾ ਨਾਮ ਹੈ, ਜੋ ਸੰਤਾਂ ਮਹਾਂਪੁਰਖਾਂ ਦੀ ਰਸਨਾ ਤੋਂ ਪ੍ਰਾਪਤ ਹੋਣ ਵਾਲੀ ਨਿਮਰਤਾ ਕਰੋੜ ਗੁਣਾ ਵਧੀਕ ਹੈ। ਕੋਟਨ ਕੋਟਾਨ ਕਾਮਧੇਨ ਓ ਕਲਪ ਤਰ, ਪੁਜਸ ਨ ਕਿੰਚਤ ਕਟਾਉ ਕੇ ਚਰਨ ਕੋ। ਕਰੋੜਾਂ ਕਾਮਧੇਨਾਂ ਅਤੇ ਕਰੋੜਾਂ ਕਲਪ ਬ੍ਰਿਛ ਪ੍ਰਾਪਤ ਹੋ ਜਾਣ, ਪਰ ਸੰਤਾਂ ਦੀ ਕਿਰਪਾ ਕਟਾਕਸ਼ ਦੀ ਇੱਕ ਰੱਤੀ ਦੇ ਬਰਾਬਰ ਉਹ ਨਹੀਂ ਪੁੱਜ ਸਕਦੇ, ਕਿਉਂਕਿ ਕਲਪ ਬਿਰਖ ਤੇ ਕਾਮਧੇਨਾਂ ਸੰਸਾਰਕ ਪਦਾਰਥ ਦੇ ਸਕਦੇ ਹਨ, ਪਰ ਪਰਮਾਰਥ ਦੇ ਰਾਹ ਦਾ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਹੈ। ਸੰਤਾਂ ਨੇ ਕਿਰਪਾ ਭਰੀ ਨਜ਼ਰ ਨਾਲ ਪੁਰਸ਼ ਨੂੰ ਗੁਰੂ ਦੇ ਚਰਨਾਂ ਨਾਲ ਜੋੜ ਦੇਣਾ ਹੈ।
ਹਰਿ ਵੇਖਣ ਕੋ ਸਭ ਕੋਈ ਲੋਚੈ, ਸੋ ਵੇਖੈ ਜਿਸ ਆਪ ਵਿਖਾਲੈ। ਜਿਸ ਕਰਕੇ ਕਾਮਧੇਨ ਤੇ ਕਲਪ ਬ੍ਰਿਛ ਨਾਲੋਂ ਸੰਤ ਜਨਾਂ ਦੀ ਕਿਰਪਾ ਦ੍ਰਿਸ਼ਟੀ ਬੜੀ ਉੱਤਮ ਵਸਤੂ ਹੈ ਅਤੇ ਬੜੇ ਉੱਤਮ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦੀ ਹੈ। ਸਰਬ ਨਿਧਾਨ ਫਲ ਸਕਲ ਕੋਟਾਨ ਕੋਟ, ਪੁਜਸ ਨਾ ਪਰਉਪਕਾਰ ਕੇ ਖਚਨ ਕੋ। ਇਤਨੇ ਗੁਣ ਕਰੋੜਾਂ ਵਿੱਚੋਂ ਕਿਸੇ ਵਿਰਲੇ ਨੂੰ ਹੀ ਪ੍ਰਾਪਤ ਹੁੰਦੇ ਹਨ ਤੇ ਜਿਸ ਨੂੰ ਇਤਨੇ ਗੁਣ ਪ੍ਰਾਪਤ ਹੋ ਵੀ ਜਾਣ, ਪਰ ਜੋ ਮਹਾਂਪੁਰਖ ਨਾਮ ਰੂਪੀ ਅਮੋਲਕ ਰਤਨ ਜਗਿਆਸੂਆਂ ਨੂੰ ਦੇ ਦਿੰਦਾ ਹੈ, ਇਸ ਪਰਉਪਕਾਰ ਦੇ ਬਰਾਬਰ ਸਾਰੇ ਖਜ਼ਾਨੇ ਤੇ ਕਰੋੜਾਂ ਗੁਣ ਨਹੀਂ ਪੁੱਜ ਸਕਦੇ। ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰੂ ਪਾਸ, ਸਤਿਗੁਰੂ ਸੇਵੈ ਲੱਗਿਆ ਕੜ ਰਤਨ ਦੇਵੈ ਪਰਗਾਸ। ਜਿਸ ਮਹਾਂਪੁਰਖ ਨੇ ਸਰੀਰ ਰੂਪੀ ਕੌਡੀ ਲੈ ਕੇ ਜਗਿਆਸੂ ਨੂੰ ਕੌਡੀ ਬਦਲੇ ਲੋਕ ਪਰਲੋਕ ਦੇ ਸੁੱਖ ਦੇਣੇ ਹਨ, ਉਹ ਮਹਾਂਪੁਰਖ ਦੀ ਕਿਤਨੀ ਕੁ ਕਦਰ ਕਰਨੀ ਚਾਹੀਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਹਨ, ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੈ, ਤਾਹਿ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰੂ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਇਹੋ ਜਿਹੇ ਸੰਤਾਂ ਮਹਾਂਪੁਰਖਾਂ, ਦਇਆ ਦੇ ਸਮੁੰਦਰ, ਨੌ ਨਿਧਾਂ ਦੇ ਭੰਡਾਰ, ਉਹਨਾਂ ਦੀ ਮਹਿਮਾ ਕਹਿਣ ਸੁਣਨ ਤੋਂ ਪਰੇ ਹੈ। ਉਹਨਾਂ ਮਹਾਂਪੁਰਖਾਂ ਨੂੰ ਬਾਰ-ਬਾਰ ਨਿੱਤਾ ਪ੍ਰਤ ਨਮਸਕਾਰ ਹੈ। ਇਸ ਬਾਣੀ ਅਨੁਸਾਰ ਬਾਬਾ ਜੀ ਸਭ ਮਹਾਂਪੁਰਖਾਂ ਦੇ ਸ਼੍ਰੋਮਣੀ ਮਹਾਂਪੁਰਖ ਸੰਗਤਾਂ ਨੂੰ ਗੁਰੂ ਨਾਨਕ ਦੇ ਚਰਨਾਂ ਨਾਲ ਜੋੜਨ ਦਾ ਵੱਡਾ ਪਰਉਪਕਾਰ ਕਰਦੇ ਹਨ। ਜਨਮ ਮਰਨ ਦੁਹੁ ਮਹਿ ਨਾਹੀ ਜਨ ਪਰਉਪਕਾਰੀ ਆਏ, ਜੀਅ ਦਾਨ ਦੇ ਭਗਤੀ ਲਾਇਨ ਹਰਿ ਸਿਉ ਲੈਨ ਮਿਲਾਏ। ਇਸ ਤਰ੍ਹਾਂ ਬਾਬਾ ਜੀ ਨੇ ਚਰਨਾਂ ਤੋਂ ਦੂਰੋਂ ਨੇੜਿਓਂ ਆਈ ਸੰਗਤਾਂ ਵਰੋਸਾ ਰਹੀ ਹੈ। ਅੱਜ ਹਾੜ ਦੀ ਪੁੰਨਿਆ ਦੇ ਸਮਾਗਮ ਪਰ ਸੰਗਤਾਂ ਬਹੁਤ ਇਕੱਠੀਆਂ ਹੋਈਆਂ। ਅੰਮ੍ਰਿਤ ਵੇਲੇ ਰਾਗੀ ਸਿੰਘਾਂ ਨੇ ਕੀਰਤਨ ਦੁਆਰਾ ਪ੍ਰਕਰਨ ਪੜ੍ਹਿਆ। ਧਾਰਨਾ ਧੰਨ ਨਾਨਕ ਤੇਰੀ ਵੱਡੀ ਕਮਾਈ। ਅੰਤਰਾ ਵੱਡਾ ਪੁਰਖ ਪ੍ਰਗਟਿਆ ਕਲਯੁਗ ਅੰਦਰ ਜੋਤ ਜਗਾਈ। ਸ਼ਬਦ ਬਾਬੇ ਕੀਤੀ ਸਿੱਧ ਗੋਸ਼ਟ ਸ਼ਬਦ ਸਾਂਤ ਸਿੱਧਾਂ ਵਿੱਚ ਆਈ, ਜਿਣ ਮੇਲਾ ਸ਼ਿਵਰਾਤ ਦਾ ਖਟ ਦਰਸ਼ਨ ਆਦੇਸ ਕਰਾਈ। ਇਸ ਤਰ੍ਹਾਂ ਪਹਿਲੀ ਡਿਊਟੀ ਕੀਰਤਨੀਆਂ ਨੇ ਅਲੌਕਿਕ ਸਮਾਂ ਕੀਰਤਨ ਦੁਆਰਾ ਬਣਾਇਆ। ਸੈਂਕੜੇ ਹੀ ਪਰਮਾਨ ਦੇ ਦੇ ਕੇ ਅੰਮ੍ਰਿਤ ਦਾ ਮੀਂਹ ਪਾਇਆ। ਹੁਣ ਦੂਜੀ ਡਿਊਟੀ ਬਦਲੀ, ਇਹਨਾਂ ਨੇ ਸ਼ਬਦ ਦੀ ਧਾਰਨਾ ਬਦਲੀ। ਧਾਰਨਾ ਤੈਨੂੰ ਗਾਉਂਦੇ ਨੇ ਦੇਵਤੇ ਸਾਰੇ ਧੰਨ ਗੁਰੂ ਨਾਨਕ ਜੀ। ਪ੍ਰਮਾਨ ਗਾਵਣ ਤੁਧਨੂੰ ਪਵਨ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੈ, ਗਾਵਣ ਤੁਧਨੂੰ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੈ। ਇਸ ਤਰ੍ਹਾਂ ਡੇਢ ਘੰਟਾ ਪ੍ਰਮਾਣ ਦੇ ਕੇ ਬਹੁਤ ਸਮਾਂ ਬਣਾਇਆ। ਜੇ ਸਾਰੇ ਪ੍ਰਮਾਣ ਦੇ ਕੇ ਪ੍ਰਕਰਨ ਲਿਖੀਏ ਤਾਂ ਇਤਿਹਾਸ ਛਪਣ ਵਾਲਾ ਕਾਗਜ਼ ਪ੍ਰਕਰਨ ਤੇ ਹੀ ਲੱਗ ਜਾਵੇਗਾ, ਪਰ ਮੈਂ ਸੰਖੇਪ ਕਰਕੇ ਲਿਖ ਰਿਹਾ ਹਾਂ।
ਇਸ ਤਰ੍ਹਾਂ ਅੰਮ੍ਰਿਤ ਵੇਲੇ ਕੀਰਤਨ ਦੀ ਸਮਾਪਤੀ ਹੋਈ। ਬਾਅਦ ਵਿੱਚ ਸਭ ਸੰਗਤ ਨੇ ਪ੍ਰਸ਼ਾਦੇ ਪਾਣੀ ਦੀ ਲੰਗਰ ਵਿੱਚ ਹਾਜ਼ਰੀ ਕੀਤੀ। ਹੁਣ ਬਾਬਾ ਜੀ ਵੱਲੋਂ ਹੁਕਮ ਹੋਇਆ ਕਿ ਜੋ ਮਾਈ ਭਾਈ ਬਾਲ ਬਜ਼ੁਰਗ ਦਰਸ਼ਨ ਕਰਨ ਆਇਆ ਹੈ, ਸਭ ਨਿਤਨੇਮ ਕਰੋ, ਗੱਲਾਂ ਨਹੀਂ ਕਰਨੀਆਂ। ਪਾਠ ਕਰੋ, ਪਾਠ ਸੁਣੋ, ਕੋਈ ਮੂਲ ਮੰਤਰ ਦੀਆਂ ਮਾਲਾ ਫੇਰੇ, ਕੋਈ ਵਾਹਿਗੁਰੂ ਸ਼ਬਦ ਦੀਆਂ ਮਾਲਾ ਫੇਰੇ, ਕੋਈ ਰਾਮ ਰਾਮ ਦੀਆਂ ਮਾਲਾ ਫੇਰੇ, ਕੋਈ ਸੁਖਮਨੀ ਸਾਹਿਬ ਤੇ ਜਪਜੀ ਸਾਹਿਬ ਦੇ ਪਾਠ ਕਰੇ। ਭਾਵ ਕੀ ਕਿ ਕੋਈ ਪ੍ਰੇਮੀ ਇੱਥੇ ਆਇਆ ਸਿਮਰਨ ਤੋਂ ਖਾਲੀ ਨਾ ਰਹੇ। ਅੱਗੋਂ ਸੰਗਤਾਂ ਨੇ ਸਤ ਬਚਨ ਕੀਤਾ। ਇਸ ਹੁਕਮ ਅਨੁਸਾਰ ਸੰਗਤਾਂ ਨੇ ਨਿਤਨੇਮ ਕੀਤਾ। ਦੁਪਹਿਰੇ ਤੇਰਾਂ ਵਜੇ ਲੰਗਰ ਵਰਤਿਆ। ਆਸਣ ਨੂੰ ਚਾਰ ਕੁ ਵਜੇ ਚਾਹ ਪਾਣੀ ਸੰਗਤ ਨੂੰ ਵਰਤਾਇਆ ਗਿਆ। ਬਾਅਦ ਵਿੱਚ ਦੀਵਾਨ ਦਾ ਨਗਾਰਾ ਖੜਕ ਗਿਆ। ਟੀਕਾ ਸਾਹਿਬ ਦੀ ਕਥਾ ਆਰੰਭ ਹੋ ਗਈ। ਕਥਾ ਤੋਂ ਬਾਅਦ ਕੀਰਤਨ ਆਰੰਭ ਹੋ ਗਿਆ। ਪਹਿਲੇ ਰਾਗੀ ਸਿੰਘਾਂ ਨੇ ਸ਼ਾਨ ਵਜਾਈ, ਬਾਅਦ ਵਿੱਚ ਸ਼ਬਦ ਸ਼ੁਰੂ ਕੀਤਾ। ਤਿੰਨ ਤਾਰ ਵਿੱਚ ਇਹ ਸ਼ਬਦ ਪੜ੍ਹਿਆ: ਡਿੱਠੀ ਹੱਬ ਢੰਡੋਲ ਹਿੱਕਸ ਬਾਜ ਨਾ ਕੋਏ, ਆਓ ਸੱਜਣ ਤੂੰ ਮੁਖ ਲਗ ਮੇਰਾ ਤਨ ਮਨ ਠੰਡਾ ਹੋਏ। ਅੱਧਾ ਕੁ ਘੰਟਾ ਗੁਰੂ ਨਾਨਕ ਪਾਤਸ਼ਾਹ ਦਾ ਹੁਕਮ ਸੁਣ ਕੇ ਹੁਣ ਸ਼ਬਦ ਬਦਲਿਆ। ਧਾਰਨਾ ਪੂਰੇ ਸਤਿਗੁਰੂ ਦੀ ਵਡਿਆਈ ਪਸ਼ੂਆਂ ਤੋਂ ਕੀਤੇ ਦੇਵਤੇ। ਸ਼ਬਦ ਕੱਛੋ ਕੰਚਨ ਪਇਓ ਸਬਦ ਗੁਰ ਸਰਵਣਹਿ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰੂ ਮੁਖ ਪਣਿਓ। ਇਸ ਤਰ੍ਹਾਂ ਡੇਢ ਘੰਟਾ ਝਿੰਮ ਵਰਸੇ ਅੰਮ੍ਰਿਤ ਧਾਰਾ ਦੇ ਆਧਾਰ ਤੇ ਕੀਰਤਨ ਦੀ ਵਰਖਾ ਹੋਈ। ਹੁਣ ਸੋਧਲ ਲਗਾ ਕੇ ਰਹਿਰਾਸ ਸਾਹਿਬ ਦਾ ਪਾਠ ਹੋਇਆ। ਅਰਦਾਸ ਤੋਂ ਬਾਅਦ ਸ਼ਾਨ ਵਜਾ ਕੇ ਪਾਠ ਦਾ ਭੋਗ ਆਰੰਭ ਹੋਇਆ। ਸਵਾ ਘੰਟੇ ਬਾਅਦ ਪਾਠਾਂ ਦੀ ਸਮਾਪਤੀ ਹੋਈ। ਬਾਅਦ ਵਿੱਚ ਆਰਤੀ ਤੇ ਅਰਦਾਸ। ਅਰਦਾਸ ਤੋਂ ਬਾਅਦ ਲਾਓ ਭੋਗ ਤੇ ਸ਼ਬਦ ਪੜ੍ਹ ਕੇ ਸਮਾਪਤੀ ਹੋਈ ਤੇ ਬਾਅਦ ਵਿੱਚ ਫਿਰ ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਸ਼ਬਦ ਪੜ੍ਹਿਆ। ਧਾਰਨਾ ਕੁਆਲੀ ਵਿੱਚ ਅੰਤਰਾ ਖੈਰ ਦੀਜੈ ਬੰਦਗੀ ਖੈਰ ਦੀਜੈ ਬੰਦਗੀ। ਅਸਥਾਈ ਸੇਖ ਫਰੀਦੈ ਖੈਰ ਦੀਜੇ ਖੈਰ ਦੀਜੇ ਬੰਦਗੀ। ਸ਼ਬਦ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ। ਇਸ ਤਰ੍ਹਾਂ ਰਾਗੀ ਸਿੰਘਾਂ ਨੇ ਕੀਰਤਨ ਕੀਤਾ, ਬਹੁਤ ਹੀ ਰਸਦਾਇਕ ਸਮਾਂ ਬਣਾਇਆ। ਹੁਣ ਬਾਬਾ ਜੀ ਨੇ ਬਾਣੀ ਆਰੰਭ ਕੀਤੀ। ਹਜ਼ੂਰ ਨੇ ਕਿਹਾ, ਗੁਰੂ ਕੀ ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਪਿੱਛੇ ਸੰਗਤ ਨੇ ਕਿਹਾ ਵਾਹਿਗੁਰੂ। ਫਰੀਦ ਜੀ ਨੇ ਬਾਰਾਂ ਸਾਲ ਪੱਤੇ ਸੂਤ ਕੇ ਖਾਧੇ, ਬਾਰਾਂ ਖੂਹ ਵਿੱਚ ਪੁੱਠਾ ਲਟਕਿਆ। ਰਿੱਧੀ ਸਿੱਧੀ ਇਤਨੀ ਹੋ ਗਈ ਕਿ ਚਿੜੀਆਂ ਮਾਰ ਵੀ ਦਿੱਤੀਆਂ ਤੇ ਜਿਵਾ ਵੀ ਦਿੱਤੀਆਂ। ਪਰ ਨਾਮ ਤੋਂ ਬਿਨਾਂ ਮਨ ਦੀ ਤਪਸ਼ ਕਲਪਨਾ ਨਹੀਂ ਮਿਟੀ। ਕਲਪਨਾ ਉਦੋਂ ਮਿਟੀ ਜਦੋਂ ਅਜਮੇਰ ਸ਼ਹਿਰ ਜਾ ਕੇ ਬਾਰਾਂ ਸਾਲ ਖਵਾਜੇ ਪੀਰ ਦੀ ਸੇਵਾ ਕੀਤੀ, ਨਾਮ ਗੁਰੂ ਪਾਸੋਂ ਮਿਲਿਆ। ਨਾਮ ਤੋਂ ਬਿਨਾਂ ਜੀਵ ਭੁੱਖ ਹੈ। ਸਿੱਧਾਂ ਪਾਸ ਰਿੱਧੀਆਂ ਸਿੱਧੀਆਂ ਬੇਅੰਤ ਹਨ, ਪਰ ਨਾਮ ਤੋਂ ਬਿਨਾਂ ਭੁੱਖੇ ਹਨ।
ਹਮਜ਼ਾ ਗੌਸ ਫਕੀਰ ਸ਼ਹਿਰ ਗਰਕ ਕਰਨ ਨੂੰ ਤਿਆਰ ਹੋ ਗਿਆ। ਇਤਨੀ ਸ਼ਕਤੀ ਦੇ ਹੁੰਦਿਆਂ ਵੀ ਬਿਨਾਂ ਨਾਮ ਤੋਂ ਭੁੱਖਾ ਹੈ। ਕਾਰੂ ਬਾਦਸ਼ਾਹ ਪਾਸ ਚਾਲੀ ਗੰਜ ਮਾਇਆ ਦੇ ਜੋੜੇ ਸਨ, ਪਰ ਨਾਮ ਬਿਨਾਂ ਭੁੱਖਾ ਹੀ ਰਿਹਾ। ਰਾਵਣ ਰਾਜੇ ਪਾਸ ਦੇਵਤੇ ਸੇਵਾ ਕਰਦੇ ਹਨ ਤੇ ਸੋਨੇ ਦੀ ਲੰਕਾ ਹੈ, ਚੌਹਾਂ ਵੇਦਾਂ ਦਾ ਬਕਤਾ ਹੈ। ਚੰਦ ਸੂਰਜ ਜਾ ਕੇ ਤਪਤ ਰਸੋਈ, ਬੈਸੰਤਰ ਜਾ ਕੇ ਕੱਪੜੇ ਧੋਈ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਭਾਵ ਕਿ ਨਾਮ ਬਿਨਾਂ ਤੋਂ ਮੂਰਖ ਦਾ ਖਿਤਾਬ ਮਿਲਿਆ ਹੈ। ਸੰਸਾਰ ਦੇ ਸਾਰੇ ਸੁੱਖ ਮਿਲੇ ਹਨ, ਪੁੱਤਰ, ਧੀਆਂ, ਇੱਜ਼ਤ, ਹਕੂਮਤ, ਜ਼ਮੀਨ, ਜਾਇਦਾਦ, ਪਰ ਨਾਮ ਤੋਂ ਬਿਨਾਂ ਇਨਸਾਨ ਭੁੱਖਾ ਹੀ ਹੈ ਤੇ ਜੋ ਨਾਮ ਜਪ ਕੇ ਰੱਬ ਕੋਲੋਂ ਮੰਗਦਾ ਰਹਿੰਦਾ ਹੈ, ਉਹ ਮੰਗਤਾ ਹੈ। ਮੰਗਤੇ ਦਾ ਹੱਥ ਅੱਡਿਆ ਹੀ ਰਹਿੰਦਾ ਹੈ। ਮੰਗਤਾ ਯਤੀਮ ਬੱਚੇ ਦੀ ਨਿਆਈਂ ਹੈ। ਬੱਚੇ ਨੂੰ ਜਿਸਨੇ ਉਂਗਲੀ ਨਾਲ ਲਾਡ ਲਾ ਲਿਆ ਵਾ ਜਿਸਨੇ ਕੁਝ ਖਾਣ ਨੂੰ ਦੇ ਦਿੱਤਾ ਜਾਂ ਖਿਡੌਣਾ ਦਿੱਤਾ, ਬੱਚਾ ਉਸਦੇ ਮਗਰ ਲੱਗ ਜਾਂਦਾ ਹੈ। ਤਿਵੇਂ ਹੀ ਮੰਗਤੇ ਨੂੰ ਜਿੱਥੋਂ ਚੰਗਾ ਚੋਖਾ ਖੈਰ ਪੈ ਜਾਏ, ਮੰਗਤਾ ਉਸ ਦੇ ਹੀ ਗੁਣ ਗਾਵੇਗਾ ਅਤੇ ਝੁਕ ਝੁਕ ਸਲਾਮਾਂ ਕਰੇਗਾ। ਤਿਵੇਂ ਹੀ ਜੋ ਭਗਤੀ ਕਰਕੇ ਰੱਬ ਕੋਲੋਂ ਮੰਗਦਾ ਹੀ ਰਹਿੰਦਾ ਹੈ, ਉਹ ਹਮੇਸ਼ਾ ਹੱਥ ਅੱਡੀ ਰੱਖਦਾ ਹੈ, ਕਿਉਂਕਿ ਇੱਕ ਦਾਤ ਮੁੱਕ ਗਈ, ਦੂਜੀ ਚੀਜ਼ ਵਾਸਤੇ ਹੱਥ ਅੱਡ ਲਿਆ, ਦੂਜੀ ਮੁੱਕ ਗਈ, ਤੀਜੀ ਵਾਸਤੇ ਹੱਥ ਅੱਡ ਲਿਆ। ਭਾਵ ਕੀ ਕਿ ਜਿਵੇਂ ਮੰਗਤੇ ਦੀ ਤ੍ਰਿਸ਼ਨਾ ਨਹੀਂ ਬੁਝਦੀ, ਤਿਵੇਂ ਹੀ ਦਾਤਾਂ ਮੰਗਣ ਵਾਲੇ ਦੀ ਤ੍ਰਿਸ਼ਨਾ ਨਹੀਂ ਬੁਝਦੀ। ਉਹ ਵੀ ਮੰਗਤਾ ਹੀ ਹੈ, ਚਾਹੇ ਸੰਤ ਰੂਪ ਵਿੱਚ ਹੈ, ਚਾਹੇ ਸਰਦਾਰ ਰੂਪ ਵਿੱਚ ਹੈ। ਤੇ ਜੋ ਨਾਮ ਜਪ ਕੇ ਮੰਗਦਾ ਕੁਝ ਨਹੀਂ, ਉਸ ਦੀ ਆਸਾ ਤ੍ਰਿਸ਼ਨਾ ਬੁਝ ਜਾਂਦੀ ਹੈ ਤੇ ਨਾਮ ਜਪਦਿਆਂ ਜਪਦਿਆਂ ਨਾਮ ਜਪਣ ਵਾਲੇ ਦਾ ਰੂਪ ਬਣ ਜਾਂਦਾ ਹੈ ਤੇ ਜਿਸ ਦੀ ਭੁੱਖ ਮਿਟ ਜਾਂਦੀ ਹੈ, ਉਹ ਦਾਤਾ ਬਣ ਜਾਂਦਾ ਹੈ। ਇੱਕ ਨਾਮ ਹੀ ਐਸੀ ਵਸਤੂ ਹੈ ਜੋ ਸਾਰੀਆਂ ਭੁੱਖਾਂ ਮਿਟਾ ਦਿੰਦਾ ਹੈ। ਨਾਮ ਤੋਂ ਬਗੈਰ ਚਾਹੇ ਚੱਕਰਵਰਤੀ ਬਾਦਸ਼ਾਹ ਵੀ ਹੋ ਜਾਵੇ, ਤਾਂ ਵੀ ਉਸ ਦੀ ਭੁੱਖ ਨਾ ਮਿਟੇਗੀ। ਬਲ ਰਾਜਾ ਪ੍ਰਹਲਾਦ ਦਾ ਪੋਤਰਾ ਚੱਕਰਵਰਤੀ ਰਾਜਾ ਹੋਇਆ ਹੈ, ਜਿਸ ਦੀ ਬਾਬਤ ਭਾਈ ਗੁਰਦਾਸ ਜੀ ਨੇ ਇਉਂ ਬਿਆਨ ਕੀਤਾ ਹੈ। ਬਲ ਪੋਤਾ ਪ੍ਰਹਲਾਦ ਦਾ ਇੰਦਰਪੁਰੀ ਦੀ ਇੱਛ ਇੱਛੰਦਾ, ਕਰ ਸੰਪੂਰਨ ਜੱਗ ਸੋ ਇਕ ਇਕੋਤਰ ਜੱਗ ਕਰੰਦਾ। ਬਾਵਨ ਰੂਪੀ ਆਇ ਕੈ ਗਰਬ ਨਿਵਾਰ ਭਗਤ ਉਧਰੰਦਾ, ਇੰਦਰਾਸਨ ਨੋ ਪਰਹਰੇ ਜਾਏ ਪਤਾਲ ਸੋ ਹੁਕਮੀ ਬੰਦਾ। ਬਲ ਬਲ ਆਪ ਛਲਾਇਓਨ ਦਰਵਾਜੇ ਦਰਵਾਨ ਹੋਵੰਦਾ, ਸਵਾਂਤ ਬੂੰਦ ਲੈ ਸਿਪ ਜਿਉ ਮੋਤੀ ਚੁੱਭੀ ਮਾਰ ਸੁਹੰਦਾ, ਹੀਰੇ ਹੀਰਾ ਬੇਦ ਮਿਲੰਦਾ। ਬਲ ਰਾਜੇ ਦੇ ਅੰਦਰ ਇੱਛਾ ਬਣੀ ਕਿ ਇੰਦਰ ਦੀ ਪਦਵੀ ਪ੍ਰਾਪਤ ਕਰੀਏ। ਇਸ ਵਿਚਾਰ ਅਨੁਸਾਰ ਸ਼ੁੱਕਰ ਪ੍ਰੋਹਤ ਨੂੰ ਪੁੱਛਿਆ ਕਿ ਕਿਸੇ ਤਰ੍ਹਾਂ ਤੈਨੂੰ ਰਾਜੇ ਇੰਦਰ ਦਾ ਰਾਜ ਪ੍ਰਾਪਤ ਹੋ ਸਕਦਾ ਹੈ। ਮੇਰੀ ਇੱਛਾ ਹੈ ਕਿ ਸੁਰਗਪੁਰੀ ਦਾ ਰਾਜ ਮੇਰੇ ਪਾਸ ਹੋਵੇ। ਸੁਰਗਾਂ ਦੀਆਂ ਅਪਸਰਾਂ ਤੇ ਮੋਹਣੀਆਂ ਅਤੇ ਰਾਗ ਰਾਗਣੀਆਂ ਮੇਰੇ ਅੱਗੇ ਗਾਇਨ ਕਰਨ ਅਤੇ ਮੇਰੇ ਮਨ ਦੀ ਪ੍ਰਸੰਨਤਾ ਪੂਰੀ ਹੋਵੇ। ਅੱਗੋਂ ਸ਼ੁੱਕਰ ਪ੍ਰੋਹਤ ਨੇ ਜੁਗਤ ਦੱਸੀ, ਜੇਕਰ ਇੱਕ ਸੌ ਇੱਕ ਜੱਗ ਨਿਰਵਿਘਨ ਸੰਪੂਰਨ ਹੋ ਜਾਏ ਤਾਂ ਭਗਵਾਨ ਪ੍ਰਸੰਨ ਹੋ ਕੇ ਵਰ ਦੇਣਗੇ ਤੇ ਇੰਦਰਪੁਰੀ ਦਾ ਰਾਜ ਮਿਲ ਜਾਏਗਾ।
ਇਸ ਰਾਏ ਮਸ਼ਵਰੇ ਅਨੁਸਾਰ ਬਲ ਰਾਜੇ ਨੇ ਜੱਗ ਆਰੰਭ ਕਰ ਦਿੱਤੇ। ਸੌ ਜੱਗ ਸੰਪੂਰਨ ਕਰ ਲਿਆ। ਬਾਕੀ ਇੱਕ ਯੱਗ ਵਾਸਤੇ ਤਿਆਰੀ ਕਰ ਲਿੱਤੀ। ਸਾਰੀ ਦੁਨੀਆ ਵਿੱਚ ਧਾਕ ਪੈ ਗਈ ਕਿ ਬਲ ਰਾਜੇ ਨੇ ਇਹ ਜੱਗ ਸੰਪੂਰਨ ਕਰਕੇ ਇੰਦਰਪੁਰੀ ਦਾ ਰਾਜ ਸੰਭਾਲ ਲੈਣਾ ਹੈ। ਹੁਣ ਰਾਜੇ ਇੰਦਰ ਦਾ ਸਿੰਘਾਸਨ ਡੋਲਣ ਲੱਗਿਆ। ਰਾਜਾ ਇੰਦਰ ਵੀ ਕੰਬ ਉੱਠਿਆ। ਰਾਜੇ ਇੰਦਰ ਨੇ ਭਗਵਾਨ ਵਿਸ਼ਨੂੰ ਦੇ ਪਾਸ ਬੇਨਤੀ ਕੀਤੀ, ਮਹਾਰਾਜ, ਮੇਰੇ ਤੇ ਮਿਹਰ ਕਰੋ, ਮੇਰੀ ਇੰਦਰਪੁਰੀ ਖੁੱਸ ਰਹੀ ਹੈ। ਭਗਵਾਨ ਨੇ ਕਿਹਾ, ਸਾਰੀ ਵਿਥਿਆ ਖੋਲ੍ਹ ਕੇ ਸੁਣਾ। ਅੱਗੋਂ ਰਾਜੇ ਇੰਦਰ ਨੇ ਸਾਰੀ ਵਿਥਿਆ ਦੱਸੀ ਤੇ ਕਿਹਾ, ਭਗਵਾਨ, ਸੌ ਜੱਗ ਸੰਪੂਰਨ ਹੋ ਗਿਆ ਹੈ ਤੇ ਬਾਕੀ ਕਰ ਰਿਹਾ ਹੈ। ਭਗਵਾਨ ਨੇ ਕਿਹਾ, ਇੰਦਰ, ਇਹ ਤਾਂ ਪੁੰਨਾਂ ਦੀ ਗੱਲ ਹੈ। ਜੇ ਤੇਰੇ ਨਾਲੋਂ ਜ਼ਿਆਦਾ ਪੁੰਨ ਹੋ ਗਏ ਤਦੇ ਹੀ ਤੇਰਾ ਰਾਜ ਖੋਹੇਗਾ, ਜੇ ਨਾ ਪੂਰੇ ਹੋ ਸਕੇ ਤਾਂ ਤੇਰੇ ਰਾਜ ਤੱਕ ਨਹੀਂ ਪਹੁੰਚ ਸਕੇਗਾ। ਪਰ ਇੰਦਰ ਰਾਜੇ ਦਾ ਮਨ ਨਹੀਂ ਖਲੋਂਦਾ, ਫਿਰ ਤਰਲੇ ਕਰਕੇ ਬੇਨਤੀ ਕੀਤੀ, ਮਹਾਰਾਜ, ਜਿਵੇਂ ਹੋ ਸਕਦਾ ਹੈ ਮੇਰੇ ਰਾਜ ਨੂੰ ਬਚਾਓ। ਹੁਣ ਭਗਵਾਨ ਵਿਸ਼ਨੂੰ ਨੇ ਕਿਹਾ, ਇੰਦਰ, ਤੂੰ ਫਿਕਰ ਨਾ ਕਰ, ਤੇਰਾ ਰਾਜ ਨਹੀਂ ਖੋਹ ਸਕੇਗਾ। ਤੂੰ ਆਰਾਮ ਨਾਲ ਆਪਣੇ ਆਸਣ ਤੇ ਬੈਠ ਜਾ। ਪਰ ਰਾਜੇ ਇੰਦਰ ਦਾ ਮਨ ਕਿਵੇਂ ਖਲੋਵੇ, ਰਾਜ ਜਾਂਦਾ ਮਾਲੂਮ ਹੋ ਰਿਹਾ ਹੈ। ਇੰਦਰ ਰਾਜੇ ਨੇ ਫਿਰ ਬੇਨਤੀ ਕੀਤੀ, ਭਗਵਾਨ, ਕਿਰਪਾ ਕਰੋ, ਜਿਸ ਤਰ੍ਹਾਂ ਹੋ ਸਕਦਾ ਹੈ ਇਸ ਦੇ ਜੱਗ ਵਿੱਚ ਵਿਘਨ ਪਾਓ, ਮੇਰਾ ਰਾਜ ਮੰਗਣ ਜੋਗਾ ਹੀ ਨਾ ਰਹੇ। ਅੱਗੋਂ ਭਗਵਾਨ ਵਿਸ਼ਨੂੰ ਨੇ ਕਿਹਾ, ਇੰਦਰ, ਤੂੰ ਫਿਕਰ ਨਾ ਕਰ, ਤੈਨੂੰ ਜੋ ਕਿਹਾ ਹੈ ਤੂੰ ਆਰਾਮ ਨਾਲ ਆਪਣੇ ਰਾਜ ਵਿੱਚ ਬੈਠ ਜਾ, ਵਰ ਤਾਂ ਮੇਰੇ ਪਾਸੋਂ ਹੀ ਮੰਗਣਾ ਹੈ ਨਾ। ਇੰਦਰ ਸੱਤ ਬਚਨ ਕਰ ਡਰਦਾ ਡਰਦਾ ਆਪਣੇ ਆਸਣ ਤੇ ਆ ਪਹੁੰਚਿਆ। ਹੁਣ ਭਗਵਾਨ ਨੇ ਇਸ ਤਰ੍ਹਾਂ ਵਿੱਧ ਬਣਾਈ ਕਿ ਆਪਣਾ ਆਕਾਰ ਬਾਵਨ ਰੂਪ ਬਣਾਇਆ, ਭਾਵ ਛੋਟਾ ਜਿਹਾ ਰੂਪ ਬਣਾਇਆ। ਜਿਵੇਂ ਬਾਵਨ ਚੰਦਰ ਧਰਤੀ ਤੋਂ ਬਵੰਜਾ ਉਂਗਲ ਉੱਚਾ ਹੁੰਦਾ ਹੈ, ਤਿਵੇਂ ਹੀ ਉਂਗਲ ਦਾ ਭਗਵਾਨ ਨੇ ਸਰੀਰ ਬਣਾ ਲਿਆ। ਛੋਟੇ ਛੋਟੇ ਹੱਥ, ਛੋਟੇ ਛੋਟੇ ਪੈਰ, ਇਸੇ ਤਰ੍ਹਾਂ ਸਾਰਾ ਸਰੀਰ ਛੋਟਾ ਜਿਹਾ ਬਣਾ ਲਿਆ। ਮੱਥੇ ਪਰ ਤਿਲਕ ਲਗਾਇਆ ਹੋਇਆ ਹੈ, ਕੋਝੀ ਜਿਹੀ ਸ਼ਕਲ ਹੈ। ਬ੍ਰਾਹਮਣ ਦਾ ਰੂਪ ਬਣਾ ਕੇ ਭਗਵਾਨ ਬਲ ਰਾਜੇ ਦੇ ਦਰਵਾਜ਼ੇ ਵਿੱਚ ਆ ਬੈਠਾ। ਜੋ ਵੀ ਇਸ ਬੌਣੇ ਬ੍ਰਾਹਮਣ ਨਾਲ ਗੱਲ ਕਰਦਾ ਹੈ, ਉਹੀ ਕਹਿੰਦਾ ਹੈ, ਧੰਨ ਪੰਡਤ ਜੀ, ਧੰਨ ਪੰਡਤ ਜੀ। ਹਰ ਇੱਕ ਬੰਦੇ ਦੀ ਸ਼ੰਕਾ ਵੇਦਾਂ ਸ਼ਾਸਤਰਾਂ ਦੁਆਰਾ ਪੂਰੀ ਕਰਦਾ ਹੈ। ਸਭ ਲੋਕੀ ਹੈਰਾਨ ਹਨ ਕਿ ਇਹ ਬ੍ਰਾਹਮਣ ਬੜਾ ਵਿਦਵਾਨ ਹੈ। ਇਹੋ ਜਿਹਾ ਬ੍ਰਾਹਮਣ ਅੱਗੇ ਕਦੇ ਦੇਖਣ ਸੁਣਨ ਵਿੱਚ ਨਹੀਂ ਆਇਆ। ਆਵੇ ਵੀ ਕਿਵੇਂ, ਉਹ ਤਾਂ ਆਪ ਭਗਵਾਨ ਆਏ ਹਨ। ਹੁਣ ਰਾਜੇ ਨੂੰ ਕਿਸੇ ਜਾ ਕੇ ਖਬਰ ਦਿੱਤੀ, ਜੀ ਇਹੋ ਜਿਹਾ ਵਿਦਵਾਨ ਵੇਖਣ ਸੁਣਨ ਵਿੱਚ ਨਹੀਂ ਆਇਆ। ਵੇਦਾਂ ਨੂੰ ਜ਼ਬਾਨੀ ਇਉਂ ਪੜ੍ਹਦਾ ਹੈ ਜਿਵੇਂ ਇਸ ਦੇ ਆਪਣੇ ਉਚਾਰੇ ਹੋਏ ਹੁੰਦੇ ਹਨ। ਇਹ ਗੱਲ ਸੁਣ ਕੇ ਰਾਜੇ ਬਲ ਨੇ ਆਪਣੇ ਪਾਸ ਬੁਲਾ ਲਿਆ ਤੇ ਸਤਿਕਾਰ ਕਰਦਿਆਂ ਕਿਹਾ, ਆਓ ਬ੍ਰਾਹਮਣ ਦੇਵਤਾ ਜੀ, ਬੜੀ ਕਿਰਪਾ ਕੀਤੀ। ਇਸ ਤਰ੍ਹਾਂ ਬਾਤਚੀਤ ਕਰਦਿਆਂ ਰਾਜੇ ਨੇ ਪੁੱਛਿਆ ਕਿ ਅਸੀਂ ਜੋ ਸੌ ਜੱਗ ਕੀਤਾ ਹੈ, ਇਹ ਠੀਕ ਸੰਪੂਰਨ ਹੋ ਗਿਆ ਹੈ ਜਾਂ ਇਸ ਵਿੱਚ ਕੋਈ ਕਮੀ ਹੈ? ਅੱਗੋਂ ਬੌਣੇ ਬ੍ਰਾਹਮਣ ਨੇ ਕਿਹਾ, ਰਾਜਨ, ਯੱਗ ਜੋ ਹੋਏ ਹਨ, ਇਹਨਾਂ ਯੱਗਾਂ ਵਿੱਚ ਵੇਦ ਪਾਠ ਪੂਰਾ ਸ਼ੁੱਧ ਨਹੀਂ ਹੋਇਆ। ਇਹ ਸੁਣ ਕੇ ਰਾਜਾ ਉਦਾਸ ਹੋ ਗਿਆ ਤੇ ਕਿਹਾ, ਸੁਆਮੀ ਜੀ, ਕਿਸ ਜੁਗਤੀ ਨਾਲ ਸ਼ੁੱਧ ਪਾਠ ਅਤੇ ਯੱਗ ਸੰਪੂਰਨ ਹੋ ਸਕਦੇ ਹਨ?
ਅੱਗੋਂ ਪੰਡਤ ਜੀ ਨੇ ਕਿਹਾ, ਪਾਠ ਵੀ ਸ਼ੁੱਧ ਹੋਵੇ, ਲਗਾਂ ਮਾਤਰਾ ਵੀ ਸ਼ੁੱਧ ਬੋਲੀਆਂ ਜਾਣ ਤੇ ਹੋਵੇ ਵੀ ਮੂੰਹ ਜ਼ਬਾਨੀ। ਜੇ ਐਸਾ ਯੱਗ ਇੱਕ ਵੀ ਸੰਪੂਰਨ ਹੋ ਜਾਏ ਤਾਂ ਸੌ ਯੱਗ ਪਹਿਲਾਂ ਜੋ ਕੀਤੇ ਹਨ, ਉਹ ਵੀ ਸਫਲੇ ਹੋ ਜਾਣਗੇ। ਅੱਗੋਂ ਰਾਜੇ ਨੇ ਹੱਥ ਜੋੜ ਬੇਨਤੀ ਕੀਤੀ, ਸੁਆਮੀ ਜੀ, ਐਸਾ ਵੇਦ ਵਕਤਾ ਕਿੱਥੋਂ ਮਿਲੇਗਾ? ਅੱਗੋਂ ਪੰਡਤ ਜੀ ਨੇ ਕਿਹਾ, ਰਾਜਨ, ਦੇਖ ਲੈ, ਜੇ ਕਿਤੋਂ ਮਿਲ ਸਕਦਾ ਹੈ ਤਾਂ ਉਸ ਪਾਸੋਂ ਕਰਵਾ ਲੈ, ਜੇ ਨਹੀਂ ਮਿਲ ਸਕਦਾ ਤਾਂ ਮੈਂ ਕਰ ਦੇਵਾਂਗਾ। ਇਹ ਗੱਲ ਸੁਣ ਕੇ ਰਾਜੇ ਨੂੰ ਬੜੀ ਖੁਸ਼ੀ ਹੋਈ ਤੇ ਕਿਹਾ, ਮਹਾਰਾਜ, ਜੇ ਤੁਸੀਂ ਕਿਰਪਾ ਕਰੋ ਤਾਂ ਬੜੀ ਖੁਸ਼ੀ ਦੀ ਗੱਲ ਹੈ। ਅੱਗੋਂ ਪੰਡਤ ਨੇ ਕਿਹਾ, ਰਾਜਾ, ਯੱਗ ਤਾਂ ਸੰਪੂਰਨ ਹੋ ਜਾਏਗਾ, ਪਰ ਦਕਸ਼ਨਾ ਮੂੰਹ ਮੰਗੀ ਲਵਾਂਗਾ। ਹੁਣ ਰਾਜੇ ਨੇ ਵਿਚਾਰ ਕੀਤੀ ਕਿ ਚੱਕਰਵਰਤੀ ਬਾਦਸ਼ਾਹ ਹਾਂ, ਇਹ ਇੱਕ ਮਾਮੂਲੀ ਬ੍ਰਾਹਮਣ ਹੈ, ਆਪਣੀ ਹਸਤੀ ਅਨੁਸਾਰ ਹੀ ਮੰਗੇਗਾ ਤੇ ਜੋ ਮੰਗੇਗਾ ਦੇ ਦੇਵਾਂਗੇ, ਸਾਨੂੰ ਕੀ ਫਰਕ ਪੈਣ ਲੱਗਿਆ ਹੈ। ਇਸ ਵਿਚਾਰ ਅਨੁਸਾਰ ਰਾਜੇ ਨੇ ਕਿਹਾ, ਸੁਆਮੀ ਜੀ, ਮੈਂ ਬਚਨ ਕਰਦਾ ਹਾਂ, ਜੋ ਮੰਗੋਗੇ ਦੇਵਾਂਗਾ। ਹੁਣ ਪੰਡਤ ਜੀ ਨੇ ਕਿਹਾ, ਰਾਜਨ, ਜੇ ਬਚਨ ਪ੍ਰਵਾਨ ਹੈ ਤਾਂ ਚੁਲੀਆ ਛੱਡ ਦਿਓ, ਭਾਵ ਸਾਈਂ ਦੇ ਦਿਓ, ਗੱਲ ਪੱਕੀ ਹੋ ਜਾਵੇ। ਅੱਜ ਕੱਲ੍ਹ ਲਿਖਤ ਕਰਕੇ ਸਾਈ ਦੇਈਦੀ ਹੈ, ਉਸ ਸਮੇਂ ਚੁੱਲੀਆਂ ਛੱਡ ਕੇ ਗੱਲ ਪੱਕੀ ਕੀਤੀ ਜਾਂਦੀ ਸੀ। ਇੱਧਰ ਇਹ ਗੱਲਬਾਤ ਰਾਜੇ ਨਾਲ ਹੋ ਰਹੀ ਹੈ, ਦੂਜੇ ਪਾਸੇ ਸ਼ੁੱਕਰ ਪ੍ਰੋਹਤ ਨੂੰ ਕਿਸੇ ਨੇ ਖਬਰ ਜਾ ਦਿੱਤੀ। ਸ਼ੁੱਕਰ ਨੇ ਆਪਣੀ ਵਿੱਦਿਆ ਨਾਲ ਤੱਕਿਆ ਕਿ ਇਹ ਤਾਂ ਰਾਜੇ ਨਾਲ ਛਲ ਹੋ ਰਿਹਾ ਹੈ। ਸ਼ੁੱਕਰ ਪ੍ਰੋਹਤ ਵੀ ਛੇਤੀ ਰਾਜੇ ਦੇ ਪਾਸ ਚੁੱਲੀਆ ਛੱਡਣ ਤੋਂ ਪਹਿਲੇ ਪਹੁੰਚ ਗਿਆ ਤੇ ਜਾਂਦਿਆਂ ਹੀ ਰਾਜੇ ਨੂੰ ਕਿਹਾ, ਮੇਰੀ ਗੱਲ ਸੁਣ। ਵੱਖਰਾ ਕਰਕੇ ਕਿਹਾ, ਰਾਜਾ, ਇਹ ਤੇਰੇ ਨਾਲ ਛਲ ਭਾਵ ਧੋਖਾ ਹੋ ਰਿਹਾ ਹੈ। ਅੱਗੋਂ ਰਾਜੇ ਨੇ ਕਿਹਾ, ਮੈਂ ਧਰਮੀ ਹਾਂ, ਜੇ ਬਚਨ ਕਰਕੇ ਮੁੱਕਰ ਜਾਵਾਂ ਤਾਂ ਸਾਰੇ ਯੱਗ ਕੀਤੇ ਨਿਸਫਲ ਹੋ ਜਾਣਗੇ ਤੇ ਮੈਂ ਗੱਲ ਪੱਕੀ ਕਰ ਬੈਠਾ ਹਾਂ। ਹੁਣ ਪੰਡਤ ਜੀ ਨੇ ਕਿਹਾ, ਰਾਜਾ, ਚੁੱਲੀਆ ਛੱਡ। ਅੱਗੋਂ ਰਾਜੇ ਨੇ ਸੱਤ ਬਚਨ ਕਰਕੇ ਗੰਗਾ ਸਾਗਰ ਪਾਣੀ ਦਾ ਮੰਗਵਾਇਆ ਤੇ ਪੰਡਤ ਜੀ ਨੇ ਹੱਥ ਫੜਾ ਦਿੱਤਾ। ਪੰਡਤ ਜੀ ਨੇ ਰਾਜੇ ਦੇ ਹੱਥ ਪਰ ਪਾਣੀ ਪਾਉਣਾ ਚਾਹਿਆ, ਪਰ ਗੰਗਾ ਸਾਗਰ ਵਿੱਚੋਂ ਪਾਣੀ ਹੀ ਨਾ ਨਿਕਲਿਆ। ਹੁਣ ਭਗਵਾਨ ਸਮਝ ਗਏ ਕਿ ਸ਼ੁੱਕਰ ਪ੍ਰੋਹਤ ਟਿੱਡੇ ਦਾ ਰੂਪ ਧਾਰ ਕੇ ਗੰਗਾ ਸਾਗਰ ਦੀ ਨਾਲੀ ਵਿੱਚ ਬੈਠਾ ਹੈ, ਉਹ ਪਾਣੀ ਨਹੀਂ ਆਉਣ ਦਿੰਦਾ। ਭਗਵਾਨ ਨੇ ਇੱਕ ਡੱਕਾ ਨਾਲੀ ਵਿੱਚ ਮਾਰਿਆ ਜੋ ਟਿੱਡੇ ਦੀ ਅੱਖ ਵਿੱਚ ਜਾ ਵੱਜਿਆ ਅਤੇ ਸ਼ੁੱਕਰ ਪ੍ਰੋਹਤ ਕਾਣਾ ਹੋ ਗਿਆ ਅਤੇ ਗੰਗਾ ਸਾਗਰ ਵਿੱਚੋਂ ਪਾਣੀ ਰਾਜੇ ਦੀ ਚੱਲੀ ਤੇ ਆਇਆ। ਰਾਜੇ ਬਚਨ ਕਰਕੇ ਤਿੰਨ ਚੁੱਲੀਆਂ ਛੱਡ ਦਿੱਤੀਆਂ। ਹੁਣ ਜੱਗ ਦੀ ਆਰੰਭਤਾ ਸ਼ੁਰੂ ਹੋ ਗਈ। ਬਾਵਨ ਭਗਵਾਨ ਨੇ ਵੇਦ ਪਾਠ ਜ਼ਬਾਨੀ ਆਰੰਭ ਕਰ ਦਿੱਤੇ। ਜਿਉਂ-ਜਿਉਂ ਲੋਕੀ ਸੁਣਦੇ ਹਨ, ਅਚਰਜ ਹੋ ਰਹੇ ਹਨ। ਹੋਣ ਵੀ ਕਿਉਂ ਨਾ, ਵੇਦ ਉਚਾਰਨ ਵਾਲੇ ਵੀ ਆਪ, ਵੇਦ ਲਿਖਣ ਵਾਲੇ ਵੀ ਆਪ, ਵੇਦ ਪੜ੍ਹਨ ਵਾਲੇ ਵੀ ਆਪ, ਇਸ ਵਿੱਚ ਲਗ ਮਾਤਰ ਦਾ ਫਰਕ ਕਿਵੇਂ ਹੋ ਸਕਦਾ ਹੈ? ਕਿਉਂਕਿ ਇਹ ਵਿਧ ਭਗਵਾਨ ਨੇ ਆਪ ਜੋ ਬਣਾਈ ਸੀ। ਕੋਈ ਹੋਰ ਹੋਵੇ ਤਾਂ ਹੀ ਫਰਕ ਪਵੇ ਨਾ। ਸੰਸਾਰੀ ਬੰਦਾ ਤਾਂ ਦੂਜੀ ਵਾਰੀ ਗੱਲ ਕਰਨ ਲੱਗਾ ਹੀ ਫਰਕ ਪਾ ਦਿੰਦਾ ਹੈ। ਇੱਥੋਂ ਹੀ ਪਤਾ ਲੱਗਦਾ ਹੈ ਜੋ ਭਗਵਾਨ ਦਾ ਕੰਮ ਹੈ, ਉਹ ਭਗਵਾਨ ਹੀ ਕਰ ਸਕਦਾ ਹੈ।
ਜਿਵੇਂ ਕਲਗੀਧਰ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਉਚਾਰਨ ਕੀਤਾ, ਪਹਿਲੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਚਾਰਨ ਕੀਤਾ ਤੇ ਲਿਖਾਰੀ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਲਿਖਿਆ। ਉਹ ਗੁਰੂ ਗ੍ਰੰਥ ਸਾਹਿਬ ਧੀਰਮਲ ਦੇ ਪਾਸ ਰਿਹਾ। ਜਿਸ ਵੇਲੇ ਕਲਗੀਧਰ ਪਾਤਸ਼ਾਹ ਜੰਗ ਯੁੱਧ ਕਰਕੇ ਸਾਬੋ ਕੀ ਤਲਵੰਡੀ ਦਮਦਮੇ ਸਾਹਿਬ ਪਹੁੰਚੇ ਤਾਂ ਸੰਗਤ ਨੇ ਬੇਨਤੀ ਕੀਤੀ, ਪਾਤਸ਼ਾਹ ਸੰਗਤ ਦੀ ਬੇਨਤੀ ਪ੍ਰਵਾਨ ਕਰਕੇ ਪੱਚੀ ਸਿੱਖ ਧੀਰਮਲ ਪਾਸ ਕਰਤਾਰਪੁਰ ਭੇਜੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲੈ ਆਓ। ਸਤ ਬਚਨ ਕਰਕੇ ਸਿੱਖ ਧੀਰਮਲ ਪਾਸ ਪਹੁੰਚੇ। ਧੀਰਮਲ ਨੂੰ ਬੇਨਤੀ ਕੀਤੀ ਤੇ ਕਿਹਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੁਕਮਨਾਮਾ ਸੁਣਾਇਆ। ਅੱਗੋਂ ਧੀਰਮਲ ਨੇ ਉੱਤਰ ਵਿੱਚ ਕਿਹਾ, ਜੇ ਗੁਰੂ ਹੈ ਤਾਂ ਗੁਰੂ ਨਾਨਕ ਵਾਲੀ ਸ਼ਕਤੀ ਮੌਜੂਦ ਹੈ ਤਾਂ ਆਪ ਬਾਣੀ ਕਿਉਂ ਨਹੀਂ ਉਚਾਰ ਲੈਂਦੇ? ਮੇਰੇ ਕੋਲੋਂ ਮੰਗਣ ਦੀ ਕੀ ਜ਼ਰੂਰਤ ਹੈ? ਇਹ ਬਚਨ ਧੀਰਮਲ ਦੇ ਫਿੱਕੇ ਸੁਣ ਕੇ ਸਿੱਖ ਵਾਪਸ ਆਏ ਤੇ ਸਾਰਾ ਸਮਾਚਾਰ ਦੱਸਿਆ ਤੇ ਬੇਨਤੀ ਕੀਤੀ, ਪਾਤਸ਼ਾਹ ਹੁਕਮ ਹੋਵੇ ਤਾਂ ਜ਼ਬਰਦਸਤੀ ਬੀੜ ਖੋਹ ਕੇ ਲੈ ਆਉਂਦੇ ਹਾਂ। ਹੁਣ ਸਤਿਗੁਰੂ ਪਾਤਸ਼ਾਹ ਨੇ ਵਿਚਾਰ ਕੀਤੀ ਕਿ ਜੇਕਰ ਜ਼ਬਰਦਸਤੀ ਸਰੂਪ ਲੈ ਆਂਦਾ ਤਾਂ ਸੰਗਤ ਦੇ ਦਿਲ ਵਿੱਚ ਮਹਿਸੂਸ ਹੋਵੇਗਾ ਅਤੇ ਆਉਣ ਵਾਲੇ ਸਮੇਂ ਵਿੱਚ ਲੋਕੀ ਨਿਸ਼ਰਧੱਕ ਹੋਣਗੇ ਤੇ ਕਹਿਣਗੇ, ਜੇ ਗੁਰੂ ਨਾਨਕ ਵਾਲੀ ਸ਼ਕਤੀ ਹੁੰਦੀ ਤਾਂ ਬੀੜ ਆਪ ਉਚਾਰਨ ਕਰ ਲੈਂਦੇ। ਇਸ ਵਿਚਾਰ ਅਨੁਸਾਰ ਹਜ਼ੂਰ ਨੇ ਦੋ ਤੰਬੂ ਲਵਾਏ। ਇੱਕ ਵਿੱਚ ਆਪ ਸਤਿਗੁਰੂ ਬੈਠੇ ਤੇ ਦੂਜੀ ਵਿੱਚ ਭਾਈ ਮਨੀ ਸਿੰਘ ਜੀ ਨੂੰ ਬਿਠਾਇਆ ਤੇ ਆਦਿ ਤੋਂ ਲੈ ਕੇ ਅੰਤ ਤੱਕ ਬਾਣੀ ਜ਼ਬਾਨੀ ਉਚਾਰਨ ਕੀਤੀ। ਬਾਬਾ ਜੀ ਨੇ ਬਚਨ ਕੀਤੇ, ਦੋ ਸੱਸਿਆਂ ਦੇ ਵਿੱਚ ਸਾਰੀ ਬਾਣੀ ਉਚਾਰਨ ਕੀਤੀ। ਸਤਿਨਾਮ ਕਰਤਾ ਪੁਰਖ ਅਖੀਰੀ ਅਠਾਰਾਂ ਦਸ ਵੀਹ। ਇਹਨਾਂ ਦੋ ਅੱਖਰਾਂ ਦੇ ਅੰਦਰ ਜੋ ਬਾਣੀ ਦਾ ਅੱਖਰ ਹੈ, ਉਹ ਗੁਰੂ ਨਾਨਕ ਦਾ ਰੂਪ ਹੈ। ਹੁਣ ਉਹੀ ਪਹਿਲੀ ਬਾਣੀ ਦਸਵੇਂ ਪਾਤਸ਼ਾਹ ਨੇ ਉਚਾਰਨ ਕੀਤੀ, ਕਿਉਂਕਿ ਪਹਿਲੇ ਤੋਂ ਪਿਛਲੇ ਸਰੂਪ ਦਾ ਭੇਦ ਜੋ ਨਹੀਂ ਸੀ, ਭਾਵ ਇੱਕੋ ਹੀ ਸਰੂਪ ਸਨ ਤੇ ਭਾਈ ਗੁਰਦਾਸ ਵਾਲੀ ਤਾਕਤ ਭਾਈ ਮਨੀ ਸਿੰਘ ਨੂੰ ਬਖਸ਼ ਕੇ ਉਹੀ ਅੱਖਰ ਤੇ ਉਹੀ ਲਗਾਂ ਮਾਤਰਾ ਲਿਖਵਾਈਆਂ। ਇੱਥੋਂ ਹੀ ਤਾਂ ਪ੍ਰਤੀਤ ਹੁੰਦਾ ਹੈ ਕਿ ਇੱਕੋ ਹੀ ਜੋਤ ਹੈ। ਅੱਜ ਕੱਲ੍ਹ ਕਈ ਸੰਤ ਮਹੰਤ ਨਿਰੰਕਾਰੀ ਤੇ ਨਿਹਕਲੰਕੀ ਗੁਰੂ ਨਾਨਕ ਦਾ ਰੂਪ ਬਣ ਬੈਠਦੇ ਹਨ, ਪਰ ਕੋਈ ਜਪਜੀ ਸਾਹਿਬ ਦਾ ਸ਼ੁੱਧ ਪਾਠ ਕਰਕੇ ਤਾਂ ਸੁਣਾਵੇ। ਗੁਰੂ ਬਣਨ ਦੀਆਂ ਰੀਸਾਂ ਤਾਂ ਕਰਦੇ ਹਨ ਤੇ ਨਕਲਾਂ ਕੱਪੜਿਆਂ ਦੀਆਂ, ਬੈਠਣ ਉੱਠਣ ਦੀਆਂ, ਗੱਲਾਂ ਬਾਤਾਂ ਕਰਦੇ ਹਨ, ਪਰ ਕਦੇ ਕਿਸੇ ਨੇ ਇਹ ਵੀ ਨਕਲ ਕੀਤੀ ਹੈ ਕਿ ਸ਼ੁੱਧ ਪਾਠ ਹੀ ਕੀਤਾ ਜਾਵੇ? ਸ਼ੁੱਧ ਪਾਠ ਕਰਨ ਦੇ ਬਦਲੇ ਛੇਵੇਂ ਪਾਤਸ਼ਾਹ ਆਪਣੀ ਗੱਦੀ ਦੇਣ ਨੂੰ ਤਿਆਰ ਹੋ ਗਏ ਸੀ। ਸ਼ੁੱਧ ਪਾਠ ਕਰਨਾ ਹੀ ਇਤਨਾ ਫਲ ਦੇਣ ਦੀ ਸਮਰੱਥਾ ਰੱਖਦਾ ਹੈ, ਪਰ ਜੋ ਉਹੀ ਰੂਪ ਹੈ ਉਹੀ ਬਾਣੀ ਲਗ ਮਾਤਰ ਪੂਰੀ ਉਚਾਰਨ ਕਰੇਗਾ। ਜਿਵੇਂ ਬਾਵਨ ਭਗਵਾਨ ਨੇ ਚਾਰੇ ਵੇਦਾਂ ਦਾ ਜ਼ਬਾਨੀ ਪਾਠ ਕੀਤਾ, ਕਿਉਂਕਿ ਉਹੀ ਰੂਪ ਜੋ ਸਨ। ਹੁਣ ਇਹ ਜੱਗ ਸੰਪੂਰਨ ਹੋਇਆ, ਆਕਾਸ਼ ਵਿੱਚ ਡੰਕੇ ਵੱਜੇ ਤੇ ਫੁੱਲਾਂ ਦੀ ਵਰਖਾ ਹੋਈ ਤੇ ਜੈ ਜੈਕਾਰ ਸਭ ਖੰਡਾਂ ਬ੍ਰਹਮੰਡਾਂ ਵਿੱਚ ਹੋਈ।
ਸੋ ਇਸ ਪ੍ਰਕਾਰ ਇੱਕ ਸੌ ਇੱਕ ਯੱਗ ਸੰਪੂਰਨ ਹੋਇਆ। ਹੁਣ ਰਾਜੇ ਬਲ ਨੇ ਆਪਣੇ ਪਾਸ ਮਹਿਲਾਂ ਵਿੱਚ ਬੁਲਾਇਆ ਤੇ ਕਿਹਾ, ਪੰਡਤ ਜੀ, ਤੁਹਾਡੇ ਨਾਲ ਬਚਨ ਕੀਤਾ ਹੋਇਆ ਹੈ, ਜੋ ਮੰਗੋਗੇ ਦਿਆਂਗਾ। ਹੁਣ ਤੁਸੀਂ ਮੰਗੋ ਜੋ ਤੁਹਾਡੀ ਇੱਛਾ ਹੈ। ਅੱਗੋਂ ਪੰਡਤ ਜੀ ਨੇ ਕਿਹਾ, ਰਾਜਾ, ਢਾਈ ਕਰਮਾ ਜਗ੍ਹਾ ਦੇ, ਤੇਰੇ ਦਰਵਾਜ਼ੇ ਤੇ ਕੁਟੀਆ ਬਣਾ ਕੇ ਦਿਨ ਕੱਟ ਲਵਾਂਗਾ। ਅੱਗੋਂ ਬਲ ਰਾਜੇ ਨੇ ਕਿਹਾ, ਕੁਝ ਹੋਰ ਮੰਗ ਲੈ, ਮੈਂ ਚੱਕਰਵਰਤੀ ਰਾਜਾ ਹਾਂ, ਇਹ ਢਾਈ ਕਰਮ ਤਾਂ ਮੈਨੂੰ ਦਿੰਦਿਆਂ ਵੀ ਸ਼ਰਮ ਆਉਂਦੀ ਹੈ। ਅੱਗੋਂ ਪੰਡਤ ਜੀ ਨੇ ਕਿਹਾ, ਨਹੀਂ, ਮੈਨੂੰ ਇਤਨੀ ਹੀ ਜਗ੍ਹਾ ਬਹੁਤ ਹੈ। ਹੁਣ ਬਲ ਰਾਜੇ ਨੇ ਕਿਹਾ, ਜਿੱਥੇ ਤੇਰਾ ਜੀ ਕਰਦਾ ਹੈ ਮਿਣ ਲੈ। ਹੁਣ ਪੰਡਤ ਜੀ ਨੇ ਵਿਰਾਟ ਰੂਪ ਧਾਰਨ ਕਰ ਲਿਆ। ਸਿਰ ਅਸਮਾਨ ਨਾਲ ਜਾ ਲੱਗਿਆ ਤੇ ਪੈਰ ਜ਼ਮੀਨ ਪਰ ਤੇ ਚਿਹਰੇ ਤੇ ਪ੍ਰਕਾਸ਼ ਹੈ। ਹਰ ਇੱਕ ਅੰਗ ਜੋ ਪਹਿਲੇ ਕੋਝੇ ਤੇ ਛੋਟੇ-ਛੋਟੇ ਸਨ, ਸਾਰੇ ਅੰਗ ਬੜੇ ਸੁੰਦਰ ਤੇ ਪੂਰੇ ਆਕਾਰ ਦੇ ਨਾਲ ਦਿਸਣ ਲੱਗ ਗਏ। ਇਹ ਦੇਖ ਕੇ ਬਲ ਰਾਜਾ ਡਰ ਗਿਆ ਤੇ ਸ਼ੁਕਰ ਪ੍ਰੋਹਤ ਦਿਸਣ ਲੱਗ ਗਏ। ਇਹ ਦੇਖ ਕੇ ਬਲ ਰਾਜਾ ਡਰ ਗਿਆ ਤੇ ਪ੍ਰੋਹਤ ਯਾਦ ਆਇਆ ਕਿ ਠੀਕ ਕਹਿੰਦਾ ਸੀ, ਇਹ ਕੋਈ ਛਲ ਹੈ, ਪਰ ਰਾਜਾ ਬਚਨਬੱਧ ਹੋ ਚੁੱਕਿਆ ਸੀ, ਕਹਿ ਵੀ ਕੀ ਸਕਦਾ ਸੀ। ਹੁਣ ਰਾਜੇ ਨੇ ਹੱਥ ਜੋੜੇ ਤੇ ਕਿਹਾ, ਜੀ ਢਾਈ ਕਰਮਾਂ ਮਿਣ ਲਓ। ਬਾਵਨ ਭਗਵਾਨ ਨੇ ਇੱਕ ਕਰਮ ਨਾਲ ਸਾਰੀ ਦੁਨੀਆ ਮਿਣ ਲਈ ਤੇ ਕਿਹਾ, ਰਾਜਨ, ਦੂਜੀ ਕਰਮ ਪੂਰੀ ਕਰ। ਹੁਣ ਰਾਜੇ ਨੇ ਕਿਹਾ, ਜੀ ਜਿਸ ਦਾ ਮਕਾਨ ਹੋਵੇ ਛੱਤ ਵੀ ਉਸੇ ਦੀ ਹੀ ਹੁੰਦੀ ਹੈ, ਇਸ ਕਾਰਨ ਦੂਜੀ ਕਰਮ ਆਕਾਸ਼ ਮਿਣ ਲਓ। ਅੱਗੋਂ ਭਗਵਾਨ ਨੇ ਕਿਹਾ, ਸਤ ਬਚਨ। ਦੂਜੀ ਕਰਮ ਨਾਲ ਆਕਾਸ਼ ਮਿਣ ਲਿਆ। ਹੁਣ ਭਗਵਾਨ ਨੇ ਕਿਹਾ, ਅੱਧੀ ਕਰਮ ਹੋਰ ਪੂਰੀ ਕਰਕੇ ਦੇ। ਹੁਣ ਰਾਜੇ ਬਲ ਨੇ ਕਿਹਾ, ਭਗਵਾਨ, ਹੋਰ ਤਾਂ ਮੇਰੇ ਪਾਸ ਹੈ ਹੀ ਕੁਝ ਨਹੀਂ, ਇਹ ਮੇਰਾ ਸਰੀਰ ਹਾਜ਼ਰ ਹੈ। ਅੱਗੋਂ ਭਗਵਾਨ ਨੇ ਕਿਹਾ, ਫਿਰ ਸਰੀਰ ਹੀ ਦੇ ਦੇ। ਰਾਜਾ ਲੰਮੇ ਪੈ ਗਿਆ। ਭਗਵਾਨ ਨੇ ਬਲ ਰਾਜੇ ਪਰ ਪੈਰ ਰੱਖਿਆ ਤੇ ਪਤਾਲ ਵਿੱਚ ਲੈ ਗਏ ਤੇ ਕਿਹਾ, ਪਤਾਲ ਦਾ ਰਾਜ ਕਰ। ਪਤਾਲ ਦਾ ਰਾਜ ਦੇ ਕੇ ਭਗਵਾਨ ਵਾਪਸ ਆਉਣ ਲੱਗੇ ਤਾਂ ਬਲ ਰਾਜੇ ਨੇ ਕਿਹਾ, ਜੀ ਕਿੱਧਰ ਚੱਲੇ ਹੋ? ਅੱਗੋਂ ਭਗਵਾਨ ਨੇ ਕਿਹਾ, ਰਾਜਾ, ਜਿੱਧਰੋਂ ਆਇਆ ਹਾਂ। ਹੁਣ ਬਲ ਰਾਜੇ ਨੇ ਕਿਹਾ, ਜੀ ਤੁਸੀਂ ਆਪਣਾ ਬਚਨ ਯਾਦ ਕਰੋ, ਤੁਸੀਂ ਕਿਹਾ ਸੀ ਕਿ ਤੇਰੇ ਦਰਵਾਜ਼ੇ ਤੇ ਕੁੱਲੀ ਪਾ ਕੇ ਬੈਠਾਂਗਾ, ਹੁਣ ਕਹਿੰਦੇ ਹੋ ਅਸੀਂ ਜਾਣਾ ਹੈ, ਆਪਣਾ ਬਚਨ ਪੂਰਾ ਕਰੋ। ਅੱਗੋਂ ਭਗਵਾਨ ਮੁਸਕਰਾ ਪਏ ਤੇ ਕਿਹਾ, ਰਾਜਨ, ਤੂੰ ਤਾਂ ਮੈਨੂੰ ਵੀ ਕਾਬੂ ਕਰ ਲਿਆ ਹੈ। ਇਸ ਬਚਨ ਦੇ ਨਾਲ ਭਗਵਾਨ ਨੂੰ ਬਲ ਰਾਜੇ ਦੇ ਦਰਵਾਜ਼ੇ ਪਰ ਬੈਠਣਾ ਪਿਆ, ਜੋ ਭਗਵਾਨ ਚਾਰ-ਚਾਰ ਮਹੀਨੇ ਦੀ ਡਿਊਟੀ ਅਨੁਸਾਰ ਰਾਜੇ ਦੇ ਦਰਵਾਜ਼ੇ ਪਰ ਹੁਣ ਤੱਕ ਬੈਠੇ ਹਨ। ਚਾਰ ਮਹੀਨੇ ਵਿਸ਼ਨੂੰ ਜੀ ਰਹਿੰਦੇ ਹਨ, ਚਾਰ ਮਹੀਨੇ ਬ੍ਰਹਮਾ ਜੀ ਤੇ ਚਾਰ ਮਹੀਨੇ ਸ਼ਿਵਜੀ ਮਹਾਰਾਜ ਬੈਠਦੇ ਹਨ। ਹੁਣ ਰਾਜੇ ਨੇ ਬੇਨਤੀ ਕੀਤੀ, ਮਹਾਰਾਜ, ਮੈਂ ਇਕਹੱਤਰ ਸੌ ਜੱਗ ਇੰਦਰਪੁਰੀ ਲੈਣ ਵਾਸਤੇ ਰਚਿਆ ਸੀ, ਸੋ ਮੇਰੀ ਇਹ ਭਾਵਨਾ ਪੂਰੀ ਕਿਉਂ ਨਹੀਂ ਹੋਈ? ਅੱਗੋਂ ਭਗਵਾਨ ਨੇ ਉੱਤਰ ਦਿੱਤਾ, ਰਾਜਾ, ਜੋ ਇਨਸਾਨ ਜਪ ਤਪ ਕਰਕੇ ਮੁਰਾਦ ਮੰਗਦਾ ਹੈ ਉਹ ਮੰਗਤਾ ਹੈ। ਮੰਗਤੇ ਦਾ ਫਰਜ਼ ਹੈ ਮੰਗਣਾ ਤੇ ਦਾਤੇ ਨੇ ਆਪਣੀ ਮਰਜ਼ੀ ਨਾਲ ਦੇਣਾ ਹੈ। ਜੇ ਦਾਤਾ ਮੰਗਤੇ ਨੂੰ ਕਹੇ ਤੂੰ ਆਪਣੀ ਮਰਜ਼ੀ ਨਾਲ ਮੰਗ ਲੈ, ਫਿਰ ਜੋ ਮੰਗਤੇ ਦੀ ਮਰਜ਼ੀ ਹੈ ਮੰਗ ਲਵੇ।
ਤਿਵੇਂ ਹੀ ਹੇ ਰਾਜਨ, ਜਿੱਥੇ ਤੂੰ ਜੱਗ ਸੰਪੂਰਨ ਕਰਕੇ ਇੰਦਰਪੁਰੀ ਮੰਗਣਾ ਸੀ, ਉੱਥੇ ਮੈਂ ਮੇਰੇ ਨਾਲ ਬਚਨ ਕਰਕੇ ਚੁਲੀਆਂ ਛਡਾ ਲਿੱਤੀਆਂ ਕਿ ਜੋ ਤੂੰ ਮੰਗੇਂਗਾ ਮੈਂ ਦੇਵਾਂਗਾ। ਇਹ ਛਲ ਤੇਰੇ ਨਾਲ ਹੋਇਆ ਹੈ ਔਰ ਜੋ ਤੂੰ ਮੈਨੂੰ ਆਪਣੇ ਦਰਵਾਜ਼ੇ 'ਤੇ ਦਰਵਾਨ ਬਣਾ ਲਿਆ ਹੈ, ਇਹ ਛਲ ਮੇਰੇ ਨਾਲ ਹੋਇਆ ਹੈ। ਛਲ ਦੋਨਾਂ ਨਾਲ ਹੀ ਹੋਏ ਹਨ। ਇਸ ਤਰ੍ਹਾਂ ਬਾਬਾ ਜੀ ਨੇ ਬਾਣੀ ਦੁਆਰੇ ਨਿਹਾਲ ਕੀਤਾ ਅਤੇ ਕਿਹਾ, ਗੁਰਮੁਖੋ, ਗੁਰਸਿੱਖੋ, ਸਤਸੰਗੀਓ, ਜੋ ਵੀ ਇਸੇ ਸੰਸਾਰ ਵਿੱਚ ਆਇਆ ਹੈ, ਬੰਦਗੀ ਕਰਨ ਵਾਸਤੇ ਆਇਆ ਹੈ। ਬੰਦਗੀ ਤੋਂ ਬਿਨਾਂ ਇੱਥੇ ਉੱਥੇ ਸ਼ਰਮਿੰਦਗੀ ਹੀ ਸ਼ਰਮਿੰਦਗੀ ਹੈ। ਬੰਦਗੀ ਕਰਕੇ ਦਾਤੇ ਬਣੋ, ਬੰਦਗੀ ਕਰਕੇ ਮੰਗਤੇ ਨਾ ਬਣੋ। ਭਾਵ ਜਿਸ ਇਨਸਾਨ ਨੂੰ ਨਿਰੰਕਾਰ ਨੇ ਵਿਹਾਰ ਚਲਾਉਣ ਵਾਸਤੇ ਮਾਇਆ ਦਿੱਤੀ ਹੈ, ਇਸਤਰੀ ਨੇਕ ਹੈ, ਪੁੱਤਰ ਆਗਿਆਕਾਰੀ ਹੈ ਤੇ ਮਹਾਂਪੁਰਖਾਂ ਦੀ ਸੰਗਤ ਵੀ ਮਿਲ ਜਾਵੇ, ਉਸ ਦੇ ਪਾਸੋਂ ਨਿਰੰਕਾਰ ਨੇ ਲੁਕੋ ਕੇ ਕੋਈ ਚੀਜ਼ ਨਹੀਂ ਰੱਖੀ। ਜੇ ਇਤਨਾ ਕੁਝ ਪਾ ਕੇ ਤੇ ਬੰਦਗੀ ਕਰਕੇ ਅਜੇ ਵੀ ਰੱਬ ਕੋਲੋਂ ਮੰਗਦਾ ਹੈ ਤਾਂ ਉਹ ਮੰਗਤਿਆਂ ਦੀ ਗਿਣਤੀ ਵਿੱਚ ਆ ਜਾਏਗਾ ਤੇ ਗੁਜ਼ਾਰੇ ਜੋਗਾ ਦੇਣਾ ਤਾਂ ਨਿਰੰਕਾਰ ਦਾ ਵੀ ਫਰਜ਼ ਹੈ। ਅਗਰ ਗੁਜ਼ਾਰਾ ਨਹੀਂ ਚੱਲਦਾ ਤੇ ਗੁਜ਼ਾਰੇ ਵਾਸਤੇ ਮੰਗ ਲੈਣਾ ਵੀ ਕੋਈ ਹਰਜ਼ ਨਹੀਂ ਹੈ। ਜੇ ਗੁਜ਼ਾਰਾ ਚੱਲਦਾ ਹੈ ਤੇ ਫਿਰ ਜਮ੍ਹਾਂ ਕਰਨ ਵਾਸਤੇ ਜਾਂ ਦੂਜੇ ਵੱਡੇ ਮਾਇਆਧਾਰੀ ਨੂੰ ਦੇਖ-ਦੇਖ ਲਾਲਚ ਕਰਦਾ ਹੈ ਤਾਂ ਇਹ ਮੰਗਤਾ ਹੀ ਰਹਿ ਜਾਏਗਾ ਔਰ ਉਸ ਦੀ ਭੁੱਖ ਕਦੇ ਵੀ ਨਾ ਮਿਟੇਗੀ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਤੇ ਜੋ ਰੱਬ ਕੋਲੋਂ ਮੰਗਦਾ ਕੁਝ ਨਹੀਂ ਤੇ ਨਿਤਨੇਮ ਕਰਦਾ ਹੈ ਔਰ ਨਾਮ ਜਪਦਿਆਂ ਜਪਦਿਆਂ ਉਸ ਦੀਆਂ ਭੁੱਖਾਂ ਵੀ ਸਾਰੀਆਂ ਮਿਟ ਜਾਣਗੀਆਂ ਅਤੇ ਉਹ ਦਾਤਾ ਬਣ ਜਾਵੇਗਾ ਤੇ ਦਰਗਾਹ ਵੱਲੋਂ ਕੋਈ ਨਾ ਕੋਈ ਰੁਤਬਾ ਵੀ ਪ੍ਰਾਪਤ ਹੋਵੇਗਾ। ਇਹ ਰਾਜ ਗੁਰੂ ਨਾਨਕ ਦਾ ਹੈ। ਸਾਰੇ ਕਲਯੁਗ ਵਿੱਚ ਪਹਿਰਾ ਗੁਰੂ ਨਾਨਕ ਦਾ ਹੈ। ਜੋ ਵੀ ਕਲਯੁਗ ਵਿੱਚ ਕਰਮ ਧਰਮ, ਜਪ ਤਪ, ਨਾਮ ਸਿਮਰਨ, ਰਾਮ ਰਹੀਮ, ਅੱਲਾ ਖੁਦਾ, ਓਮ ਸੋਮ ਅਤੇ ਗਾਇਤਰੀ ਦਾ ਪਾਠ ਕਰਦਾ ਹੈ, ਇਹਨਾਂ ਸਭਨਾਂ ਦਾ ਹਿਸਾਬ ਵਾਹਿਗੁਰੂ ਅਤੇ ਮੂਲ ਮੰਤਰ ਨਾਲ ਕੀਤਾ ਜਾਵੇਗਾ। ਜਿਵੇਂ ਕਿਸੇ ਹੋਰ ਮੁਲਕ ਵਿੱਚ ਜਾਣਾ ਹੋਵੇ ਤਾਂ ਉਸ ਮੁਲਕ ਦੇ ਪੈਸੇ ਨਾਲ ਕਰੰਸੀ ਦਾ ਤਬਾਦਲਾ ਕੀਤਾ ਜਾਂਦਾ ਹੈ, ਤਿਵੇਂ ਹੀ ਸਤਯੁਗ ਵਿੱਚ ਬਾਵਨ ਭਗਵਾਨ ਦਾ ਪਹਿਰਾ ਹੋਇਆ ਹੈ। ਤ੍ਰੇਤਾ ਯੁੱਗ ਵਿੱਚ ਰਾਮ ਭਗਵਾਨ ਦਾ ਪਹਿਰਾ ਹੋਇਆ ਹੈ, ਦੁਆਪਰ ਯੁੱਗ ਵਿੱਚ ਕ੍ਰਿਸ਼ਨ ਭਗਵਾਨ ਦਾ ਪਹਿਰਾ ਹੋਇਆ ਤੇ ਕਲਯੁੱਗ ਵਿੱਚ ਗੁਰੂ ਨਾਨਕ ਦਾ ਪਹਿਰਾ ਹੈ। ਜਿਸ ਵੇਲੇ ਅੰਮ੍ਰਿਤਸਰ ਭੱਟਾਂ ਨੇ ਆ ਕੇ ਪੰਜਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ ਤਾਂ ਸਿਆਣ ਲਿਆ, ਜਿਵੇਂ ਕੋਈ ਮਿੱਤਰ ਬਹੁਤ ਮੁੱਦਤ ਦਾ ਵਿਛੜਿਆ ਮਿਲ ਜਾਏ ਤੇ ਸਿਆਣ ਲਈਦਾ ਹੈ ਤੇ ਕਹੀਦਾ ਹੈ, ਭਈ ਫਲਾਣੇ ਟਾਈਮ ਤੇਰਾ ਮੇਲ ਹੋਇਆ ਸੀ। ਤਿਵੇਂ ਹੀ ਭੱਟਾਂ ਨੇ ਦਰਸ਼ਨ ਕੀਤੇ ਕਹਿ ਦਿੱਤਾ, ਸਤਯੁਗ ਤੇ ਮਾਣਿਓ, ਭਈ ਸਤਯੁਗ ਵਿੱਚ ਵੀ ਤੂੰ ਹੀ ਸੀ ਨਾ, ਮੈਂ ਤੈਨੂੰ ਸਿਆਣ ਲਿਆ ਹੈ ਔਰ ਤ੍ਰੇਤਾ ਵਿੱਚ ਵੀ ਤੂੰ ਹੀ ਰਾਵਣ ਦਾ ਉਧਾਰ ਕੀਤਾ ਸੀ ਔਰ ਦੁਆਪਰ ਵਿੱਚ ਵੀ ਤੂੰ ਹੀ ਆ ਕੇ ਕੰਸ ਦਾ ਉਧਾਰ ਕੀਤਾ ਤੇ ਹੁਣ ਕਲਯੁਗ ਵਿੱਚ ਵੀ ਸਾਰੇ ਕੌਤਕ ਤੂੰ ਹੀ ਕਰ ਰਿਹਾ ਹੈ ਅਥਵਾ ਕਰੇਂਗਾ। ਤੇ ਬਾਬਾ ਜੀ ਨੇ ਬਾਣੀ ਦੁਆਰਾ ਸੰਗਤਾਂ ਨੂੰ ਉਪਦੇਸ਼ ਦਿੱਤਾ ਤੇ ਕਿਹਾ, ਗੁਰਸਿੱਖੋ, ਜੋ ਵੀ ਨਿਰੰਕਾਰ ਵੱਲੋਂ ਇਸ ਸੰਸਾਰ ਵਿੱਚ ਆਉਂਦਾ ਹੈ, ਉਹ ਕਿਸੇ ਵਿਅਕਤੀ ਦਾ ਬੋਰਡ ਆਪਣੇ ਦਰਵਾਜ਼ੇ ਤੇ ਲਾ ਕੇ ਆਪਣਾ ਨਾਮ ਉੱਚਾ ਨਹੀਂ ਕਰਾਉਂਦਾ। ਜੋ ਨਿਰੰਕਾਰੀ ਸ਼ਕਤੀ ਲੈ ਕੇ ਆਵੇਗਾ, ਉਹ ਆਪਣਾ ਹੀ ਬੋਰਡ ਲਾਏਗਾ। ਜਿਵੇਂ ਕਿ ਕ੍ਰਿਸ਼ਨ ਨੇ ਰਾਮ ਨਹੀਂ ਕਹਾਇਆ, ਰਾਮ ਨੇ ਬਾਵਨ ਨਹੀਂ ਕਹਾਇਆ ਤੇ ਗੁਰੂ ਨਾਨਕ ਨੇ ਕ੍ਰਿਸ਼ਨ ਜਾਂ ਰਾਮ ਨਹੀਂ ਕਹਾਇਆ। ਦੂਜੇ ਦਾ ਨਾਮ ਕਹਾਉਣਾ ਇਹ ਆਪਣੇ ਵਿੱਚ ਕਮਜ਼ੋਰੀ ਦਾ ਕਾਰਨ ਹੁੰਦਾ ਹੈ। ਜਿਵੇਂ ਕਿ ਕਿਸੇ ਪੀਰ ਫਕੀਰ ਦਾ ਨਾਮ ਮਸ਼ਹੂਰ ਦੇਖ ਕੇ ਆਪ ਉਹੀ ਕਹਾਉਣ ਲੱਗ ਜਾਂਦੇ ਹਨ। ਇਹ ਉਸ ਵਿਅਕਤੀ ਦੀ ਕਮਜ਼ੋਰੀ ਹੈ ਜੋ ਅਸਲੀ ਚੀਜ਼ ਦਾ ਨਾਮ ਲੈ ਕੇ ਨਕਲੀ ਚੀਜ਼ ਦੁਨੀਆ ਨੂੰ ਦਿਖਾ ਕੇ ਗੁੰਮਰਾਹ ਕਰਦਾ ਹੈ। ਪਰ ਅਸਲ ਚੀਜ਼ ਜੋ ਹੈ ਉਹ ਅਸਲ ਹੈ, ਨਕਲ ਉਸ ਦਾ ਮੁਕਾਬਲਾ ਨਹੀਂ ਕਰ ਸਕਦੀ। ਜਿਵੇਂ ਕਿ ਉਹ ਵੀ ਲੋਕ ਹਨ ਜਿਨ੍ਹਾਂ ਨੇ ਨਾਨਕਸਰ ਆ ਕੇ ਦਰਸ਼ਨ ਵੀ ਨਹੀਂ ਕੀਤੇ, ਪਰ ਉਹ ਵੀ ਨਾਨਕਸਰ ਦੇ ਬੰਦੇ ਕਹਿ ਕੇ ਦੁਨੀਆ ਤੋਂ ਫਾਇਦਾ ਉਠਾ ਰਹੇ ਹਨ ਔਰ ਨਾਜਾਇਜ਼ ਕੰਮ ਵੀ ਕਰ ਰਹੇ ਹਨ। ਇਹ ਠੀਕ ਹੀ ਬਾਣੀ ਕਹਿੰਦੀ ਹੈ ਕਿ ਤਿਨ ਕੀ ਬਰਕਤ ਖਾਏ ਅਸੰਖ ਕਰੋੜੇ। ਇਹ ਤਾਂ ਠੀਕ ਹੈ ਕਿ ਬਾਬਾ ਜੀ ਦੇ ਨਾਮ ਪਰ ਦੁਨੀਆ ਹੱਥੀਂ ਛਾਵਾਂ ਕਰਦੀ ਹੈ, ਪਰ ਉਹਨਾਂ ਦੇ ਮਨ ਦੀ ਕਮਜ਼ੋਰੀ ਤਾਂ ਹੈ ਨਾ ਕਿ ਅਸਲੀ ਚੀਜ਼ ਦਿਖਾ ਕੇ ਨਕਲ ਅਗਲੇ ਦੇ ਮੱਥੇ ਮਾਰਨੀ ਹੈ। ਤਿਵੇਂ ਹੀ ਜੋ ਦਰਗਾਹੋਂ ਵਸਤੂ ਲੈ ਕੇ ਆਇਆ ਹੈ, ਉਸਨੇ ਆਪਣੀ ਦੁਕਾਨ ਤੇ ਆਪਣਾ ਹੀ ਫੱਟਾ ਲਾਇਆ ਹੈ। ਇਹ ਅੱਜ ਬਾਬਾ ਜੀ ਨੇ ਫੈਸਲਾ ਕਰ ਦਿੱਤਾ ਕਿ ਕਲਯੁਗ ਦੇ ਗੁਰੂ ਨਾਨਕ ਦਾ ਪਹਿਰਾ ਹੈ। ਜਗਤ ਗੁਰੂ ਗੁਰੂ ਨਾਨਕ ਦੇਵ। ਗੁਰੂ ਨਾਨਕ ਤੋਂ ਬਿਨਾਂ ਜੋ ਗੁਰੂ ਕਹਾਉਂਦਾ ਹੈ, ਉਹ ਪਾਪਾਂ ਦਾ ਭਾਗੀ ਹੈ ਔਰ ਗੁਰੂ ਨਾਨਕ ਦੇ ਨਾਮ ਨਾਲ ਹੀ ਜੀਵ ਦਾ ਛੁਟਕਾਰਾ ਹੋਣਾ ਹੈ। ਤੇ ਜੋ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਨਾਲ ਜੋੜਦਾ ਹੈ, ਉਸ ਮਹਾਂਪੁਰਖ ਦੀ ਸੰਗਤ ਕਰਨੀ ਹੈ। ਜੋ ਆਪਣੇ ਨਾਲ ਜੋੜਦਾ ਹੈ, ਉਸ ਤੋਂ ਕਿਨਾਰਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।